ਵੀ ਸਭ ਦਾ ਸਵਾਗਤ ਹੈ ਔਰ ਸ਼ੁਕਰਗੁਜ਼ਾਰ ਹਾਂ ਯਹੋਵਾ ਦਾ, ਜਿਹਨੇ ਇੱਕ ਵਾਰ ਫੇਰ ਸਾਨੂੰ ਸਭਨਾਂ ਨੂੰ ਇਕੱਠਿਆ ਕੀਤਾ ਹੈ। ਸਭ ਬੋਲੋ ਹਾਲੇਲੂਇਆ। ਤੋ ਇੱਕ ਵਾਰ ਫੇਰ ਨਵੇਂ ਸਾਲ ਦੀਆਂ ਸਭ ਨੂੰ ਮੁਬਾਰਕਾਂ। ਪਰਮੇਸ਼ਵਰ ਨੇ ਸਾਨੂੰ ਨਵੇਂ ਸਾਲ ਦੇ ਵਿੱਚ ਐਂਟਰ ਕੀਤਾ ਆ ਔਰ ਅੱਜ ਅਸੀਂ ਪਰਮੇਸ਼ਵਰ ਦੀ ਹਜ਼ੂਰੀ ਦੇ ਵਿੱਚ ਬਿਰਾਜਮਾਨ ਹਾਂ, ਪਰਮੇਸ਼ਵਰ ਦੇ ਨਾਮ ਤਾਰੀਫ ਦੀ ਭੇਟ ਦੇ ਰਹੇ ਹਾਂ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਪਿੰਡ ਮੋੜਕੇ ਦੇ ਵਿੱਚ ਕੌਣ ਕੌਣ ਭੈਣ ਭਾਈ ਹੈਗੇ ਸੀਗੇ ਉਸ ਜਗ੍ਹਾ ਤੇ? ਚਲੋ ਠੀਕ ਹੈ। ਉਸ ਜਗ੍ਹਾ ਤੇ ਆਪਾਂ ਕਿਹੜਾ ਵਚਨ ਕੀਤਾ ਸੀਗਾ? ਨਵੇਂ ਸਾਲ ਤੇ ਨਵਾਂ ਦਿਲ, ਨਵਾਂ ਆਤਮਾ, ਨਵੀਂ ਸ੍ਰਿਸ਼ਟੀ। ਤਿੰਨ ਗੱਲਾਂ ਬਾਰੇ ਅਸੀਂ ਦੇਖਿਆ ਸੀਗਾ ਔਰ ਉਸ ਤੋਂ ਅੱਗੇ ਅਸੀਂ ਵਧਦੇ ਹਾਂ। ਤਿੰਨ ਗੱਲਾਂ ਉਸ ਦਿਨ ਸਿੱਖੀਆਂ ਆ, ਤਿੰਨ ਗੱਲਾਂ ਅੱਜ ਅਸੀਂ ਉਹਦੇ ਨਾਲ ਹੀ ਅੱਗੇ ਸਿੱਖਾਂਗੇ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਪਹਿਲਾ ਨੰਬਰ ਕੀ ਸੀਗਾ? ਨਵਾਂ ਦਿਲ, ਦੂਸਰਾ ਨਵਾਂ ਆਤਮਾ, ਤੀਸਰਾ ਨਵੀਂ ਸ੍ਰਿਸ਼ਟੀ ਔਰ ਚੌਥਾ ਨਵੀਂ ਇਨਸਾਨੀਅਤ ਅਸੀਂ ਦੇਖਦੇ ਹਾਂ। ਅਫਸੀਆਂ ਦਾ ਖਤ ਚਾਰ ਅਧਿਆਈ ਉਸ ਦਾ ਬਾਈ ਵਚਨ ਤੋਂ ਲੈ ਕੇ ਪੜਾਂਗੇ ਚੌਵੀ ਤੱਕ। ਜਿੰਨਾ ਭੈਣ ਭਾਈਆਂ ਕੋਲ ਬਾਈਬਲ ਹੈ, ਜਰੂਰ ਖੋਲਿਓ। ਅਫਸੀਆਂ ਦਾ ਖਤ ਚਾਰ ਦਾ ਬਾਈ, ਤੇਈ ਔਰ ਚੌਵੀ।
ਬਈ ਤੁਸੀਂ ਅਗਲੇ ਚੱਲਣ ਦੀ
ਭਾਈ ਤੁਸੀਂ ਅਗਲੇ ਚੱਲਣ ਦੀ
ਉਸ ਪੁਰਾਣੀ ਇਨਸਾਨੀਅਤ ਨੂੰ
ਉਸ ਪੁਰਾਣੀ ਇਨਸਾਨੀਅਤ ਨੂੰ ਲਾਹ ਸੁੱਟੋ, ਜੋ ਧੋਖਾ ਦੇਣ ਵਾਲੀਆਂ ਕਾਮਨਾ ਦੇ ਅਨੁਸਾਰ ਵਿਗੜਦੀ ਜਾਂਦੀ ਹੈ,
ਜੋ ਧੋਖਾ ਦੇਣ ਵਾਲੀਆਂ ਵਿਗੜਦੀ ਜਾਂਦੀ ਅਤੇ ਆਪਣੇ ਮਨ ਦੇ ਸੁਭਾਅ ਵਿੱਚ ਨਵੇਂ ਬਣੋ
ਅਤੇ ਆਪਣੇ ਮਨ ਦੇ ਸੁਭਾਅ ਵਿੱਚ ਨਵੇਂ ਬਣੋ, ਨਵੀਂ ਇਨਸਾਨੀਅਤ ਨੂੰ ਪਹਿਨ ਲਵੋ, ਜਿਹੜੀ ਪਰਮੇਸ਼ਵਰ ਦੇ ਅਨੁਸਾਰ ਸੱਚਾਈ ਦੇ ਧਰਮ ਅਤੇ ਪਵਿੱਤਰਤਾ ਦੇ ਵਿੱਚ ਉਤਪਤ ਹੋਈ ਹੈ।
ਅਤੇ ਨਵੀਂ ਇਨਸਾਨੀਅਤ ਨੂੰ ਪਹਿਨ ਲਓ, ਜਿਹੜੀ ਪਰਮੇਸ਼ਰ ਦੇ ਅਨੁਸਾਰ ਸੱਚਾਈ ਤੇ ਧਰਮ ਅਤੇ ਤੇ ਪਵਿੱਤਰਤਾ
ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਵਰ ਨਵਾਂ ਇਨਸਾਨ ਬਣਾਉਣਾ ਚਾਹੁੰਦਾ ਹੈ। ਨਵੇਂ ਸਾਲ ਦੇ ਵਿੱਚ ਨਵੀਂ ਇਨਸਾਨੀਅਤ ਸਾਡੇ ਵਿੱਚ ਚਾਹੁੰਦਾ ਹੈ ਪਰਮੇਸ਼ਵਰ। ਜੇਕਰ ਅਸੀਂ ਇੱਥੇ ਇਕੱਤੀ ਵਚਨ ਨੂੰ ਪੜ੍ਹਦੇ ਹਾਂ ਤਾਂ ਲਿਖਿਆ ਆ, ਸਭ ਕੁੜੱਤਣ, ਕ੍ਰੋਧ, ਕੋਪ, ਰੋਲਾ ਅਤੇ ਦੁਰਬਚਨ, ਸਾਰੀ ਬੁਰਿਆਈ ਸਣੇ ਤੁਹਾਥੋਂ ਦੂਰ ਹੋਵੇ। ਸਭ ਬੋਲ ਹਾਲੇਲੂਇਆ, ਹਾਲੇਲੂਇਆ। ਨਵੀਂ ਇਨਸਾਨੀਅਤ ਕਿਹਨੂੰ ਦਰਸਾਉਂਦੀ ਹੈ? ਇੱਕ ਨਵੀਂ ਇਨਸਾਨੀਅਤ ਜੋ ਸਾਡੇ ਵਿੱਚ ਬੁਰੇ ਖਿਆਲ, ਜੋ ਸਾਡੇ ਵਿੱਚ ਭੈੜਾਪਣ ਆ, ਜੋ ਪਰਮੇਸ਼ਰ ਨੂੰ ਪਸੰਦ ਨਹੀਂ ਹੈ, ਈਰਖਾ, ਵੈਰ, ਵਿਰੋਧ, ਕੁੜੱਤਣ, ਕ੍ਰੋਧ, ਕੋਪ, ਰੋਲਾ, ਦੁਰਬਚਨ ਜਾਂ ਮੂੰਹੋਂ ਐਦਾਂ ਦੀਆਂ ਗੱਲਾਂ ਕਹਿਣਾ ਜੋ ਪਰਮੇਸ਼ਰ ਨੂੰ ਪਸੰਦ ਨਹੀਂ ਹੈ। ਪਰਮੇਸ਼ਰ ਕਹਿੰਦਾ ਇਹ ਤੁਹਾਥੋਂ ਕੀ ਹੋਣ? ਦੂਰ ਹੋਣ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਇੱਕ ਨਵੀਂ ਇਨਸਾਨੀਅਤ ਭਰਨਾ ਚਾਹੁੰਦਾ ਆ। ਅਸੀਂ ਗੀਤ ਗਾਉਂਦੇ ਆ, ਨਵਾਂ ਇਨਸਾਨ ਤੇ ਨਵੀਂ ਪਹਿਚਾਨ ਹੋਈ। ਪਰਮੇਸ਼ਵਰ ਨੇ ਇਕਲੌਤੇ ਪੁੱਤਰ ਨੂੰ ਧਰਤੀ ਤੇ ਭੇਜਿਆ, ਇੱਕ ਨਵੇਂ ਇਨਸਾਨ ਨੂੰ, ਤਾਂ ਕਿ ਅਸੀਂ ਵੀ ਉਹਦੇ ਦੁਆਰਾ ਰਲ ਕੇ ਇੱਕ ਨਵੀਂ ਇਨਸਾਨੀਅਤ ਨੂੰ ਪਹਿਨ ਸਕੀਏ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਇਹ ਨਵਾਂ ਸਾਲ ਪਰਮੇਸ਼ਵਰ ਨੇ ਸਾਨੂੰ ਬਖਸ਼ਿਆ ਆ। ਨਵੇਂ ਸਾਲ ਦੇ ਵਿੱਚ ਅਸੀਂ ਕੁਝ ਅਲੱਗ ਕਰਕੇ ਦਿਖਾਉਣਾ ਆ, ਜੋ ਅਸੀਂ ਪਿਛਲੇ ਸਾਲ ਦੇ ਵਿੱਚ ਨਹੀਂ ਕੀਤਾ, ਜੋ ਅਸੀਂ ਪਰਮੇਸ਼ਵਰ ਦੇ ਵਚਨਾਂ ਤੋਂ ਦੂਰ ਰਹੇ ਆ, ਜੋ ਅਸੀਂ ਪਰਮੇਸ਼ਵਰ ਦੇ ਵਚਨਾਂ ਨੂੰ ਪੂਰਾ ਨਹੀਂ ਕਰ ਪਾਏ ਆ। ਜੇਕਰ ਅਸੀਂ ਬਾਈਬਲ ਪਿਛਲੇ ਸਮੇਂ ਨਹੀਂ ਪੜ੍ਹੀ, ਇੱਕ ਵਾਰ ਪਰਮੇਸ਼ਵਰ ਨੇ ਸਾਨੂੰ ਸਮਾਂ ਦਿੱਤਾ ਆ, ਨਵੀਂ ਇਨਸਾਨੀਅਤ ਨੂੰ ਪਹਿਨ ਕੇ ਅਸੀਂ ਬਾਈਬਲ ਨੂੰ ਪੜ੍ਹਨਾ ਆ। ਸਭ ਬੋਲ ਹਾਲੇਲੂਇਆ, ਹਾਲੇਲੂਇਆ। ਕਿਉਂਕਿ ਪਰਮੇਸ਼ਵਰ ਹਰ ਇੱਕ ਨੂੰ ਨਵਾਂ ਬਣਾਉਣਾ ਚਾਹੁੰਦਾ ਹੈ। ਜਿੱਦਾਂ ਸਾਨੂੰ ਨਵੇਂ ਕੱਪੜੇ ਪਸੰਦ ਆ, ਨਵੇਂ ਬੂਟ ਪਸੰਦ ਆ, ਸਭ ਕੁਝ ਨਵਾਂ ਪਸੰਦ ਆ, ਉਸੇ ਤਰ੍ਹਾਂ ਪਰਮੇਸ਼ਵਰ ਹੀ ਚਾਹੁੰਦਾ ਆ, ਮੈਂ ਚਾਹੁੰਦਾ ਹਾਂ ਕਿ ਇੱਕ ਨਵੀਂ ਇਨਸਾਨੀਅਤ ਬਣੇ। ਜਦੋਂ ਅਸੀਂ ਕੋਈ ਵੀ ਨਵੀਂ ਚੀਜ਼ ਲੈਂਦੇ ਆ, ਇੱਕ ਬਹੁਤ ਜ਼ਿਆਦਾ ਸ਼ੌਂਕ ਹੁੰਦਾ ਸਾਨੂੰ। ਚਾਹੇ ਬੱਚੇ ਨੂੰ ਆਪਾਂ ਨਵਾਂ ਸਾਈਕਲ ਲੈ ਕੇ ਦਈਏ, ਉਹ ਖੁਸ਼ੀ ਦੇ ਮਾਰੇ ਝੂਮ ਉੱਠਦਾ ਆ ਕਿ ਮੇਰੇ ਵਾਸਤੇ ਨਵੀਂ ਸਾਈਕਲ ਆਈ ਹੈ, ਪਰ ਹੌਲੇ ਹੌਲੇ ਉਹਦੀ ਜਿਹੜੀ ਖੁਸ਼ੀ ਹੁੰਦੀ ਹੈ ਉਹ ਢਲ ਜਾਂਦੀ ਹੈ ਸਮੇਂ ਦੇ ਮੁਤਾਬਕ। ਜੇਕਰ ਵੱਡਾ ਆ, ਜੇਕਰ ਉਹ ਬਾਈਕ ਲੈਂਦਾ ਆ, ਮੋਟਰਸਾਈਕਲ ਲੈਂਦਾ ਆ, ਉਹਨੂੰ ਇੱਕ ਖੁਸ਼ੀ ਹੁੰਦੀ ਹੈ ਕਿ ਮੈਂ ਨਵੀਂ ਬਾਈਕ ਲਈ ਹੈ, ਨਵਾਂ ਮੋਟਰਸਾਈਕਲ ਲਿਆ ਆ, ਪਰ ਹੌਲੇ ਹੌਲੇ ਜਿਹੜੀ ਉਹਦੀ ਖੁਸ਼ੀ ਠੰਡੀ ਪੈਣੀ ਸ਼ੁਰੂ ਹੋ ਜਾਂਦੀ ਹੈ। ਕਿਉਂ? ਕਿਉਂਕਿ ਜਦੋਂ ਨਵਾਂ ਸੀਗਾ ਉਸ ਟਾਈਮ ਖੁਸ਼ੀ ਸੀ, ਉਸ ਤੋਂ ਬਾਅਦ ਹੌਲੇ ਹੌਲੇ ਪੁਰਾਣਾ ਹੋਣਾ ਸ਼ੁਰੂ ਹੋ ਗਿਆ। ਜੇਕਰ ਅਸੀਂ ਗੱਡੀ ਲੈਂਦੇ ਆ, ਗੱਡੀ ਨਾਲ ਵੀ ਏਦਾਂ ਆ, ਸਾਨੂੰ ਪਹਿਲਾਂ ਪਹਿਲਾਂ ਖੁਸ਼ੀ ਹੁੰਦੀ ਬਹੁਤ ਜ਼ਿਆਦਾ ਕਿ ਪਰਮੇਸ਼ਰ ਸਾਨੂੰ ਗੱਡੀ ਦੇ ਨਾਲ ਬਲੈਸ ਕੀਤਾ ਆ, ਬਹੁਤ ਆਨੰਦ ਆ, ਖੁਸ਼ੀ ਆ, ਪਰ ਹੌਲੇ ਹੌਲੇ ਸਾਡੀ ਜਿਹੜੀ ਖੁਸ਼ੀ ਹੈ ਮੱਧਮ ਹੋ ਜਾਂਦੀ ਹੈ।
ਪਰਮੇਸ਼ਵਰ ਨੇ ਨਵਾਂ ਸਾਲ ਦਿੱਤਾ ਆ। ਇਹ ਨਵੇਂ ਸਾਲ ਦੀ ਖੁਸ਼ੀ ਹੈ, ਪਰ ਹੌਲੇ ਹੌਲੇ ਇਹ ਵੀ ਖਤਮ ਹੋ ਜਾਏਗੀ। ਪਰ ਜਿਹੜਾ ਪਰਮੇਸ਼ਵਰ ਦਾ ਵਚਨ ਆ, ਜਦੋਂ ਵੀ ਅਸੀਂ ਇਹਨੂੰ ਪੜ੍ਹਦੇ ਆ, ਇਹ ਕਦੇ ਵੀ ਸਾਡੇ ਚਿਹਰੇ ਤੇ ਨਮੋਸ਼ੀ ਨਹੀਂ ਲੈ ਕੇ ਆਏਗਾ। ਸਦਾ ਸਾਡੇ ਚਿਹਰੇ ਤੇ ਖੁਸ਼ੀ ਰਹੇਗੀ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਅਸੀਂ ਚੀਜ਼ ਲੈਂਦੇ ਆ, ਝੱਟ ਖੁਸ਼ੀ ਦੇਗੀ, ਪਰ ਉਸ ਤੋਂ ਬਾਅਦ ਸਾਡੀ ਖੁਸ਼ੀ ਜਾਂਦੀ ਰਹੀ। ਪਰ ਜਿਹੜਾ ਪਰਮੇਸ਼ਵਰ ਦਾ ਵਚਨ ਆ, ਪਰਮੇਸ਼ਵਰ ਦਾ ਵਚਨ ਸਦਾ ਸਾਡੇ ਦਿਲ ਨੂੰ ਖੁਸ਼ ਰੱਖਦਾ ਆ। ਪਰਮੇਸ਼ਵਰ ਸਦਾ ਸਾਡੀ ਇਨਸਾਨੀਅਤ ਨੂੰ ਬਣਾ ਕੇ ਰੱਖਦਾ ਆ। ਪਰਮੇਸ਼ਵਰ ਦਾ ਵਚਨ ਇੱਕ ਸਾਨੂੰ ਨਵੀਂ ਸ੍ਰਿਸ਼ਟ ਬਣਾਉਂਦਾ ਆ। ਪਰਮੇਸ਼ਵਰ ਦਾ ਵਚਨ ਸਾਨੂੰ ਇੱਕ ਨਵਾਂ ਬਲ ਦਿੰਦਾ ਆ, ਜਿਹੜਾ ਸਾਡੇ ਚਿਹਰੇ ਤੇ ਨਵੀਂ ਰੌਣਕ ਲੈ ਕੇ ਰੱਖਦਾ ਆ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਅੱਗੇ ਅਸੀਂ ਪੜ੍ਹਦੇ ਹਾਂ ਪੰਜਵਾਂ ਪੁਆਇੰਟ, ਨਵਾਂ ਹੁਕਮ। ਯੂਹੰਨਾ ਦੀ ਅੰਜੀਲ ਤੇਰਾਂ ਅਧਿਆਏ, ਉਸ ਦਾ ਚੌਂਤੀ ਔਰ ਪੈਂਤੀ ਵਚਨ। ਹਾਂਜੀ।
ਮੈਂ ਤੁਹਾਨੂੰ ਨਵਾਂ ਹੁਕਮ ਦਿੰਦਾ ਹਾਂ
ਮੈਂ ਤੁਹਾਨੂੰ ਨਵਾਂ ਹੁਕਮ ਦਿੰਦਾ ਹਾਂ, ਇੱਕ ਦੂਸਰੇ ਨੂੰ ਕੀ ਕਰੋ?
ਕਿ ਇੱਕ ਦੂਏ ਨੂੰ ਪਿਆਰ ਕਰੋ,
ਪਿਆਰ ਕਰੋ।
ਅਰਥਾਤ ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ,
ਜਿਵੇਂ ਮੈਂ ਤੁਹਾਨੂੰ ਪਿਆਰ ਕੀਤਾ,
ਤਿਵੇਂ ਤੁਸੀਂ ਇੱਕ ਦੂਏ ਨੂੰ ਪਿਆਰ ਕਰੋ।
ਤੁਸੀਂ ਵੀ ਇੱਕ ਦੂਸਰੇ ਨੂੰ ਪਿਆਰ ਕਰੋ।
ਜੇ ਤੁਸੀਂ ਆਪੋ ਵਿੱਚ ਪ੍ਰੇਮ ਰੱਖੋ,
ਜੇ ਤੁਸੀਂ ਆਪਣੇ ਵਿੱਚ ਪ੍ਰੇਮ ਰੱਖੋ,
ਤਾਂ ਇਸੇ ਤੋਂ ਸਭ ਜਾਣ ਜਾਓਗੇ ਕਿ ਤੁਸੀਂ ਮੇਰੇ ਚੇਲੇ ਹੋ।
ਹਾਂ, ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਵਰ ਪੰਜਵਾਂ ਪੁਆਇੰਟ ਸਾਨੂੰ ਦੇ ਰਿਹਾ ਆ, ਕਹਿੰਦਾ ਨਵਾਂ ਹੁਕਮ ਮੈਂ ਤੁਹਾਨੂੰ ਦੇ ਰਿਹਾ। ਔਰ ਨਵਾਂ ਹੁਕਮ ਕਿਹੜਾ ਆ? ਪਰਮੇਸ਼ਵਰ ਨੇ ਆਪਣੇ ਚੇਲਿਆਂ ਦੇ ਨਾਲ ਇੱਕ ਜਾਣ ਪਛਾਣ ਵਾਸਤੇ ਨਵਾਂ ਹੁਕਮ ਠਹਿਰਾਇਆ। ਕਹਿੰਦਾ ਜੇਕਰ ਤੁਹਾਡੇ ਵਿੱਚ ਪ੍ਰੇਮ ਆ ਤੇ ਸਭ ਕੁਝ ਬਿਨਾਂ ਦੱਸੇ ਤੋਂ ਜਾਣਨਗੇ ਕਿ ਪਰਮੇਸ਼ਵਰ ਦੀ ਕੌਮ ਆ, ਇਹ ਪਰਮੇਸ਼ਵਰ ਦੇ ਲੋਕ ਆ। ਇਹ ਪਹਿਲਾ ਹੁਕਮ ਆ। ਔਰ ਪਰਮੇਸ਼ਰ ਕਹਿੰਦਾ ਇਹ ਹੁਕਮ ਤੁਹਾਡੇ ਲਈ ਮੈਂ ਠਹਿਰਾਇਆ, ਜਿੰਨਾ ਪਰਮੇਸ਼ਵਰ ਨੇ ਤੁਹਾਡੇ ਨਾਲ ਪ੍ਰੇਮ ਕੀਤਾ, ਉਦਾਂ ਮੈਂ ਚਾਹੁੰਦਾ ਹਾਂ ਤੁਸੀਂ ਮੇਰੇ ਪ੍ਰੇਮ ਨੂੰ ਸਦਾ ਬਣਾਈ ਰੱਖੋ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਕਹਿੰਦਾ ਪਰਮੇਸ਼ਵਰ ਨੇ ਇੱਕ ਟਾਈਟਲ ਰੱਖਿਆ ਆ। ਨਾ ਤਾਂ ਅਸੀਂ ਆਪਦੇ ਅਹੁਦੇ ਦੁਆਰਾ ਪਹਿਚਾਣੇ ਜਾਂਦੇ ਆ, ਨਾ ਅਸੀਂ ਆਪਣੇ ਕੱਪੜਿਆਂ ਦੁਆਰਾ ਪਹਿਚਾਣੇ ਜਾਂਦੇ ਆ, ਨਾ ਅਸੀਂ ਆਪਣੇ ਬੋਲ ਦੁਆਰਾ ਪਹਿਚਾਣੇ ਜਾਂਦੇ ਆ, ਪਰ ਇਸ ਕਰਕੇ ਪਹਿਚਾਣੇ ਜਾਂਦੇ ਆ ਕਿ ਪਰਮੇਸ਼ਵਰ ਨੇ ਸਾਡੇ ਨਾਲ ਪ੍ਰੇਮ ਕੀਤਾ ਔਰ ਅਸੀਂ ਇੱਕ ਦੂਸਰੇ ਨੂੰ ਪ੍ਰੇਮ ਕਰ ਰਹੇ ਹਾਂ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਨਵਾਂ ਹੁਕਮ ਇਹ ਆ ਕਿ ਅਸੀਂ ਪਰਮੇਸ਼ਵਰ ਦੇ ਪ੍ਰੇਮ ਨੂੰ ਸਥਿਰ ਰੱਖਣਾ ਆ। ਜਿੱਦਾਂ ਯੋਹੰਨਾ ਤਿੰਨ ਦਾ ਸੋਲਾਂ ਦੇ ਵਿੱਚ ਲਿਖਿਆ, ਪਰਮੇਸ਼ਵਰ ਨੇ ਕੀ ਕੀਤਾ? ਜਗਤ ਦੇ ਲਈ ਆਪਣੇ ਪੁੱਤਰ ਨੂੰ ਦਿੱਤਾ ਆ ਜਗਤ ਦੇ ਲਈ। ਕਿਉਂ? ਕਿਉਂਕਿ ਉਹ ਬਹੁਤ ਜ਼ਿਆਦਾ ਪਿਆਰ ਕਰਦਾ ਸੀਗਾ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ।
ਵੇਖੋ, ਉਹ ਦਿਨ ਆ ਰਹੇ ਹਨ, ਯਹੋਵਾ ਦਾ ਵਾਕ ਹੈ, ਕਿ ਮੈਂ ਇਸਰਾਏਲ ਦੇ ਘਰਾਣੇ ਨਾਲ ਅਤੇ ਯਹੂਦਾ ਦੇ ਘਰਾਣੇ ਨਾਲ ਇੱਕ ਨਵਾਂ ਨੇਮ ਬੰਨਾਂਗਾ।
ਉਹ ਦਿਨ ਆ ਰਿਹਾ, ਯਹੋਵਾ ਦਾ ਵਾਕ ਆ। ਹਾਂ ਹਾਂਜੀ, ਸਭ ਬੋਲੋ ਹਾਲੇਲੂਇਆ। ਪਰਮੇਸ਼ਵਰ ਸਾਡੇ ਲਈ ਇੱਕ ਨਵਾਂ ਨੇਮ ਲੈ ਕੇ ਆਇਆ ਹੈ। ਪਹਿਲਾਂ ਵੀ ਦੱਸ ਚੁੱਕਿਆ, ਪੁਰਾਣਾ ਨੇਮ ਆ, ਇੱਕ ਨਵਾਂ ਨੇਮ ਆ। ਔਰ ਪੁਰਾਣੇ ਨੇਮ ਦੇ ਵਿੱਚ ਜੋ ਜੋ ਨਬੀਆਂ ਦੁਆਰਾ ਗੱਲਾਂ ਹੋਈਆਂ, ਜੋ ਜੋ ਭਵਿੱਖਬਾਣੀ ਹੋਈ ਹੈ, ਨਵੇਂ ਨੇਮ ਦੇ ਵਿੱਚ ਪੂਰੀ ਹੁੰਦੀ ਹੈ। ਔਰ ਪਰਮੇਸ਼ਰ ਸਾਨੂੰ ਨਵੇਂ ਨੇਮ ਦੇ ਵਿੱਚ ਲੈ ਕੇ ਜਾਣਾ ਚਾਹੁੰਦਾ ਆ, ਜਿੱਥੇ ਸਾਰੀਆਂ ਭਵਿੱਖਬਾਣੀਆਂ ਪੂਰੀਆਂ ਹੁੰਦੀਆਂ ਆ, ਜਿੱਥੇ ਪਰਮੇਸ਼ਰ ਦਾ ਪੁੱਤਰ ਯਿਸੂ ਮਸੀਹ ਆਪਣੇ ਬਾਹਾਂ ਨੂੰ ਖਿਲਾਰ ਕੇ ਖੜਾ ਆ, ਆਵਾਜ਼ਾਂ ਮਾਰ ਰਿਹਾ ਆ, ਦੁਖੀ ਆ, ਬਿਮਾਰ ਆ, ਪਰੇਸ਼ਾਨ ਆ, ਸੰਕਟ ਦੇ ਵਿੱਚ ਆ, ਨਸ਼ੇ ਦੀ ਹਾਲਤ ਦੇ ਵਿੱਚ ਆ, ਘਰ ਦੇ ਵਿੱਚ ਬੰਧਨ ਆ, ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਆ, ਪਰੇਸ਼ਾਨੀ ਆ, ਪਰਮੇਸ਼ਰ ਆਪਣੀਆਂ ਬਾਹਾਂ ਨੂੰ ਖਿਲਾਰਦਾ ਆ, ਸਲੀਬ ਤੇ ਖਿਲਾਰ ਰਿਹਾ ਆ ਕਿ ਹੇ ਮੇਰੇ ਪੁੱਤਰ, ਹੇ ਮੇਰੀ ਧੀ, ਮੇਰੇ ਕੋਲ ਆ ਤੇ ਮੈਂ ਤੈਨੂੰ ਆਜ਼ਾਦ ਕਰਾਂਗਾ। ਮੱਤੀ ਗਿਆਰਾਂ ਦਾ ਅਠਾਈ ਦੇ ਵਿੱਚ ਅਸੀਂ ਪੜ੍ਹਦੇ ਹਾਂ, ਹੇ ਸਾਰੇ ਥੱਕੇ ਤੇ ਭਾਰ ਹੇਠ ਦੱਬੇ ਹੋਇਓ, ਮੇਰੇ ਕੋਲ ਆ ਜਾਓ, ਮੈਂ ਤੁਹਾਨੂੰ ਆਰਾਮ ਦਿਆਂਗਾ। ਪਰਮੇਸ਼ਵਰ ਦੇ ਵੱਲ ਦੇਖਣਾ ਕੋਈ ਸੌਖਾ ਨਹੀਂ ਹੈ। ਜਿਹੜਾ ਬੋਝ ਹੇਠਾਂ ਦੱਬਿਆ ਕਦੇ ਪਰਮੇਸ਼ਵਰ ਨੂੰ ਨਹੀਂ ਦੇਖ ਸਕਦਾ। ਚਾਹੇ ਭਾਈ ਹੈ, ਚਾਹੇ ਭੈਣ ਹੈ, ਜੇਕਰ ਸਿਰ ਤੇ ਭਾਰ ਹੋਏਗਾ ਤਾਂ ਉੱਪਰ ਨਹੀਂ ਦੇਖ ਸਕਦਾ। ਜਿੰਨੀ ਦੇਰ ਤੱਕ ਉਹ ਭਾਰ ਥੱਲੇ ਨਾ ਲਾਏਗਾ, ਜਿੰਨੀ ਦੇਰ ਤੱਕ ਚਾਹੇ ਪੱਠਿਆਂ ਦੀ ਪੰਡ ਕਿਉਂ ਨਾ ਹੋਵੇ ਥੱਲੇ ਨਾ ਰੱਖੇਗਾ, ਸਿਰ ਤੇ ਪੱਠਿਆਂ ਦੀ ਪੰਡ ਰੱਖ ਕੇ ਉੱਪਰ ਤੱਕ ਕੇ ਦੇਖ ਦੇਖਿਆ ਜਾਂਦਾ ਕਿ ਨਹੀਂ? ਨਹੀਂ ਦੇਖਿਆ ਜਾਏਗਾ। ਪਰ ਜੇਕਰ ਸਾਡਾ ਭਾਰ ਪਾਸੇ ਹੋਏਗਾ, ਦੇਖਾਂਗੇ ਪਰਮੇਸ਼ਰ ਵੱਲ। ਪਰਮੇਸ਼ਵਰ ਬਾਹਾਂ ਖਿਲਾਰ ਕੇ ਖੜਾ ਆ, ਫੈਲਾ ਕੇ ਖੜਾ ਆ, ਉਡੀਕ ਰਿਹਾ ਆ ਕਿ ਮੇਰੀ ਧੀ, ਮੇਰਾ ਪੁੱਤਰ ਹੁਣ ਮੁੜਦਾ ਆ, ਹੁਣ ਆਉਂਦਾ ਆ, ਮੈਂ ਉਹਨੂੰ ਚੰਗਿਆ ਕਰਨਾ ਚਾਹੁੰਦਾ ਹਾਂ। ਸਭ ਬੋਲ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਨੇ ਨਵਾਂ ਸਾਲ ਦਿੱਤਾ ਆ। ਨਵੇਂ ਸਾਲ ਦੇ ਵਿੱਚ ਪਰਮੇਸ਼ਰ ਨੇ ਸਾਨੂੰ ਛੇ ਗੱਲਾਂ ਦਿੱਤੀਆਂ ਆ। ਔਰ ਪਰਮੇਸ਼ਰ ਪਹਿਲਾ ਨੰਬਰ ਨਵਾਂ ਦਿਲ ਸਾਡਾ ਕਰਨਾ ਚਾਹੁੰਦਾ ਆ, ਜਿਹੜਾ ਪਰਮੇਸ਼ਰ ਦਾ ਅੰਦਰ ਆ, ਜਿਹੜਾ ਸਾਡਾ ਅੰਦਰ ਆ ਪਰਮੇਸ਼ਰ ਦਾ ਮੰਦਰ ਆ, ਉਹ ਸਾਡਾ ਨਵਾਂ ਕਰਨਾ ਚਾਹੁੰਦਾ ਆ। ਦੂਸਰਾ ਨੰਬਰ ਨਵਾਂ ਆਤਮਾ। ਜੇਕਰ ਨਵਾਂ ਆਤਮਾ ਨਹੀਂ ਹੈ, ਅਸੀਂ ਪੁਰਾਣੀਆਂ ਗੱਲਾਂ ਦੇ ਵਿੱਚ ਰੁੱਝੇ ਰਹਾਂਗੇ, ਅਸੀਂ ਕਦੇ ਅੱਗੇ ਨਹੀਂ ਵਧਾਂਗੇ। ਔਰ ਪਰਮੇਸ਼ਰ ਦਾ ਆਤਮਾ ਪਾਉਣ ਦੇ ਲਈ ਇੱਕ ਸੌ ਵੀਹ ਜਣਿਆਂ ਨੇ ਜਦ ਇੱਕ ਮਨ ਹੋ ਕੇ ਪ੍ਰਾਰਥਨਾ ਕੀਤੀ ਤਾਂ ਪਰਮੇਸ਼ਵਰ ਦਾ ਆਤਮਾ ਅੱਗ ਦੀਆਂ ਲਾਟਾਂ ਦੇ ਦੁਆਰਾ ਉਤਰਿਆ ਔਰ ਇੱਕ ਸੌ ਵੀਹ ਜਣੇ ਪਵਿੱਤਰ ਆਤਮਾ ਦੇ ਨਾਲ ਭਰ ਗਏ। ਅੱਗੇ ਕਹਿੰਦਾ ਨਵੀਂ ਸ੍ਰਿਸ਼ਟ, ਪਰਮੇਸ਼ਵਰ ਨਵੀਂ ਸ੍ਰਿਸ਼ਟ ਬਣਾਉਣਾ ਚਾਹੁੰਦਾ ਆ। ਜਿੱਦਾਂ ਸਾਨੂੰ ਪੁਰਾਣੀਆਂ ਚੀਜ਼ਾਂ ਪਸੰਦ ਨਹੀਂ ਹੈ, ਅਸੀਂ ਵੀ ਕਹਿੰਦੇ ਆ ਕਿ ਸਾਲ ਬਾਅਦ, ਦੋ ਸਾਲ ਬਾਅਦ ਚਾਹੇ ਮੋਬਾਈਲ ਨਵਾਂ ਲਈਏ, ਚਾਹੇ ਸਾਈਕਲ ਨਵਾਂ ਲਈਏ, ਚਾਹੇ ਮੋਟਰਸਾਈਕਲ ਨਵਾਂ ਲਈਏ, ਉਸ ਤਰ੍ਹਾਂ ਪਰਮੇਸ਼ਵਰ ਵੀ ਸਾਡੇ ਵਿੱਚ ਇੱਕ ਨਵਾਂ ਗੁਣ ਪਾਉਂਦਾ ਆ ਕਿ ਮੇਰੇ ਧੀ, ਮੇਰਾ ਪੁੱਤਰ ਸਦਾ ਨਵਾਂ ਬਣਾ ਰਹੇ। ਸਭ ਬੋਲੋ ਹਾਲੇਲੂਇਆ। ਨਵੀਂ ਸ੍ਰਿਸ਼ਟ ਬਣ ਜੇ। ਚੌਥਾ ਨੰਬਰ, ਨਵੀਂ ਇਨਸਾਨੀਅਤ। ਪਰਮੇਸ਼ਵਰ ਨੇ ਸਾਡੇ ਲਈ ਜਗ੍ਹਾ ਤੇ ਭੇਜਿਆ ਨਵਾਂ ਇਨਸਾਨ। ਜੋ ਵੀ ਉਹਨੂੰ ਕਬੂਲਦਾ ਆ, ਜੋ ਵੀ ਉਹਨੂੰ ਪਹਿਨਦਾ ਆ, ਇੱਕ ਨਵੀਂ ਇਨਸਾਨੀਅਤ ਬਣ ਜਾਂਦਾ ਆ, ਕਿਉਂਕਿ ਉਹਦੇ ਬਦਨ ਅਤੇ ਲਹੂ ਦੇ ਵਿੱਚ ਛੁਟਕਾਰਾ ਆ। ਔਰ ਜਿਹਨੇ ਉਹਨੂੰ ਸਵੀਕਾਰ ਕੀਤਾ, ਉਹ ਇੱਕ ਨਵੀਂ ਇਨਸਾਨੀਅਤ ਬਣ ਚੁੱਕਿਆ ਆ। ਔਰ ਜਿਨ੍ਹਾਂ ਨੇ ਫਿਟਕਾਰ ਦਿੱਤਾ, ਉਹ ਨਵੀਂ ਇਨਸਾਨੀਅਤ ਨਹੀਂ ਹੈ, ਉਹ ਪਰਮੇਸ਼ਰ ਕੋਲੋਂ ਦੂਰ ਆ। ਪਰ ਪਰਮੇਸ਼ਰ ਉਹਨਾਂ ਨੂੰ ਵੀ ਉਡੀਕ ਰਿਹਾ ਆ ਜਿਹੜੇ ਪਰਮੇਸ਼ਵਰ ਦੇ ਪ੍ਰਤੀ ਮਾੜਾ ਬੋਲਦੇ ਆ, ਜਿਹੜੇ ਯਿਸੂ ਮਸੀਹ ਦੇ ਪ੍ਰਤੀ ਮਾੜਾ ਬੋਲਦੇ ਆ। ਪਰਮੇਸ਼ਵਰ ਉਹਨਾਂ ਵੱਲ ਵੀ ਦੇਖਦਾ ਆ, ਉਹਨਾਂ ਨੂੰ ਵੀ ਉਡੀਕ ਰਿਹਾ ਆ। ਅੱਜ ਨਹੀਂ ਤੇ ਕੱਲ, ਕੱਲ ਨਹੀਂ ਤੇ ਪਰਸੋਂ, ਇੱਕ ਦਿਨ ਜ਼ਰੂਰ ਮੇਰੀ ਹਜ਼ੂਰੀ ਦੇ ਵਿੱਚ ਆਉਣਗੇ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਪੰਜਵਾਂ ਪੁਆਇੰਟ, ਨਵਾਂ ਹੁਕਮ। ਨਵਾਂ ਹੁਕਮ ਕਿਹੜਾ ਆ? ਪਿਆਰ ਦਾ। ਬਾਈਬਲ ਦੇ ਵਿੱਚ ਲਿਖਿਆ, ਕਹਿੰਦਾ ਮੈਂ ਉਹੀ ਹੁਕਮ ਨੂੰ ਫੇਰ ਦਰਸਾਉਂਦਾ। ਪਹਿਲੇ ਯੂਹੰਨਾ ਦੇ ਵਿੱਚ ਲਿਖਿਆ ਆ, ਪਹਿਲਾ ਯੂਹੰਨਾ ਤਿੰਨ ਅਧਿਆਇ ਦੇ ਵਿੱਚ, ਆਇਤ ਮੈਨੂੰ ਯਾਦ ਨਹੀਂ ਆ। ਕਹਿੰਦਾ ਮੈਂ ਉਹੀ ਪਹਿਲਾ ਵਾਲਾ ਹੁਕਮ ਮੈਂ ਫੇਰ ਦਰਸਾਉਂਦਾ, ਜਿਹੜਾ ਪਹਿਲਾ ਹੁਕਮ ਤੁਹਾਨੂੰ ਮੈਂ ਦੇ ਚੁੱਕਿਆ ਹਾਂ ਕਿ ਇੱਕ ਦੂਸਰੇ ਨੂੰ ਪਿਆਰ ਕਰੋ, ਸਦਾ ਇਸ ਵਿਧੀ ਨੂੰ ਅਪਣਾਉਂਦੇ ਰਹੋ। ਇਹ ਸਾਡੇ ਲਈ ਇੱਕ ਨਵਾਂ ਹੁਕਮ ਆ ਕਿ ਅਸੀਂ ਸਦਾ ਇੱਕ ਦੂਸਰੇ ਦੇ ਪ੍ਰਤੀ ਪਿਆਰ ਨੂੰ ਕਾਇਮ ਰੱਖਣਾ। ਜੇਕਰ ਕੋਈ ਮਾੜਾ ਬੋਲਦਾ, ਉਹਦੇ ਵਾਸਤੇ ਪ੍ਰਾਰਥਨਾ ਕਰਨਾ, ਦਿਲ ਦੇ ਵਿੱਚ ਪਿਆਰ ਲੈ ਕੇ ਆਉਣਾ। ਜੇਕਰ ਕੋਈ ਸਾਡੇ ਪ੍ਰਤੀ ਕੋਈ ਊਂਝ ਲਾਉਂਦਾ ਆ, ਉਹਦੇ ਪ੍ਰਤੀ ਪ੍ਰਾਰਥਨਾ ਕਰਨਾ ਕਿ ਪਰਮੇਸ਼ਵਰ ਇਹ ਨਹੀਂ ਜਾਣਦੇ ਕੀ ਕਰ ਰਿਹਾ। ਯਿਸੂ ਮਸੀਹ ਦੁੱਖ ਸਹਿੰਦੇ ਹੋਏ, ਜ਼ੁਲਮ ਸਹਿੰਦੇ ਹੋਏ ਉਹਨੇ ਆਪਣਾ ਪਿਆਰ ਦਿਖਾਇਆ ਔਰ ਸਲੀਬ ਤੇ ਸੱਤ ਕਲਮੇ ਪੜ੍ਹੇ, ਮਾਫੀ ਦੇ ਕਲਮੇ ਪੜ੍ਹੇ। ਉਹਨੇ ਹਰ ਇੱਕ ਦਾ ਭਲਾ ਮੰਗਿਆ, ਉਹਨੇ ਕਿਸੇ ਦਾ ਬੁਰਾ ਨਹੀਂ ਮੰਗਿਆ। ਲਾਸਟ ਵਾਲਾ ਨਵਾਂ ਨੇਮ, ਜਿੱਥੇ ਸਭ ਭਵਿੱਖਬਾਣੀਆਂ ਪੂਰੀਆਂ ਹੁੰਦੀਆਂ ਆ, ਜਿੱਥੇ ਯਿਸੂ ਮਸੀਹ ਕਹਿੰਦਾ ਮੈਂ ਸਭ ਕੁਝ ਨਵਾਂ ਕਰਨ ਦੇ ਲਈ ਜਾ ਰਿਹਾ ਹਾਂ। ਪ੍ਰਕਾਸ਼ ਦੀ ਪੋਥੀ ਦੇ ਵਿੱਚ ਲਿਖਿਆ ਹੈ। ਅਸੀਂ ਗੀਤ ਗਾਉਂਦੇ ਹਾਂ, ਕੁਝ ਨਵਾਂ ਕਰ ਗਿਆ ਹੈ ਤੂੰ ਮੇਰੀ ਜ਼ਿੰਦਗੀ ਦੇ ਵਿੱਚ। ਪਰਮੇਸ਼ਵਰ ਨੇ ਨਵਾਂ ਸਾਲ ਦੇ ਦਿੱਤਾ ਹੈ ਸਾਨੂੰ। ਕੁਛ ਨਾ ਕੁਛ ਸਾਡੀ ਜ਼ਿੰਦਗੀ ਦੇ ਵਿੱਚ ਨਵਾਂ ਹੋਣਾ ਚਾਹੀਦਾ ਹੈ ਜਿਹੜਾ ਪਰਮੇਸ਼ਰ ਨੂੰ ਭਾਏ। ਕੁਛ ਨਾ ਕੁਛ ਸਾਡੀ ਜ਼ਿੰਦਗੀ ਦੇ ਵਿੱਚ ਐਦਾਂ ਦਾ ਹੋਣਾ ਚਾਹੀਦਾ ਆ ਜਿਹੜਾ ਬਾਈਬਲ ਦੇ ਮੁਤਾਬਕ ਹੋਏ। ਕੁਛ ਨਾ ਕੁਛ ਐਦਾਂ ਦਾ ਹੋਣਾ ਚਾਹੀਦਾ ਆ ਜਿਹੜਾ ਸਾਡੇ ਪਰਿਵਾਰਾਂ ਨੂੰ, ਸਾਡੀ ਕਲੀਸਿਆ ਨੂੰ ਭਰਮਾਏ। ਜਿੱਦਾਂ ਕੁਛ ਨਾ ਕੁਛ ਹੋਏਗਾ, ਇੱਕ ਦਿਨ ਸਭ ਕੁਛ ਨਵਾਂ ਹੋ ਜਾਏਗਾ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਔਰ ਪਰਮੇਸ਼ਰ ਆਇਆ ਹੀ ਇਸੇ ਕਰਕੇ ਹੈ ਕਿ ਮੈਂ ਸਭ ਕੁਛ ਨਵਾਂ ਕਰਨ ਦੇ ਲਈ ਜਾ ਰਿਹਾ ਹਾਂ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਸਭ ਕੁਛ ਨਵਾਂ ਕਰਨ ਦੇ ਲਈ ਆਇਆ ਆ। ਇਨਸਾਨ ਸੋਚਦਾ ਆ ਕਿ ਮੈਂ ਕੁਛ ਨਹੀਂ ਹਾਂ, ਪਰ ਪਰਮੇਸ਼ਰ ਕਹਿੰਦਾ ਮੈਂ ਸਭ ਕੁਛ ਤੇਰੇ ਲਈ ਛੱਡ ਕੇ ਤੇਰੇ ਕੋਲ ਆਇਆ ਤਾਂ ਕਿ ਸਭ ਕੁਛ ਤੈਨੂੰ ਮੁਹੱਈਆ ਕਰ ਸਕਾਂ। ਅਸੀਂ ਕਹਿੰਦੇ ਹਾਂ ਕਿ ਸਾਨੂੰ ਕੋਈ ਪਿਆਰ ਨਹੀਂ ਕਰਦਾ। ਪਰਮੇਸ਼ਰ ਕਹਿੰਦਾ ਆ, ਤਿੰਨ ਦਾ ਸੋਲਾਂ ਵਚਨ ਪੜ੍ਹ ਲਓ ਯੂਹੰਨਾ। ਐਦਾਂ ਦਾ ਪਿਆਰ ਕਿਸੇ ਨੇ ਕੀਤਾ ਕਿ ਸਿਰ ਤੇ ਕੰਡਿਆਂ ਦਾ ਤਾਜ ਪਾ ਲਵੇ? ਐਦਾਂ ਦਾ ਪਿਆਰ ਕਿਸੇ ਨੇ ਕੀਤਾ ਕਿ ਪਿੱਠ ਤੇ ਕੋੜੇ ਖਾ ਲਵੇ ਬਿਨਾਂ ਜ਼ੁਲਮ ਤੋਂ, ਬਿਨਾਂ ਦੋਸ਼ ਤੋਂ? ਐਦਾਂ ਦਾ ਪਿਆਰ ਕਰਨ ਵਾਲਾ ਕੋਈ ਨਹੀਂ ਹੈ। ਪਰ ਪਰਮੇਸ਼ਰ ਕਹਿੰਦਾ, ਜੇਕਰ ਤੈਨੂੰ ਕੋਈ ਨਹੀਂ ਪਿਆਰ ਕਰਦਾ ਤੇ ਮੈਂ ਤੈਨੂੰ ਪਿਆਰ ਕਰਦਾ ਹਾਂ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਕਹਿੰਦਾ ਮੈਂ ਪਿੱਛੇ ਰਹਿ ਜਾਂਦਾ ਹਾਂ। ਕਹਿੰਦਾ ਤੈਨੂੰ ਮੈਂ ਪੂਛ ਨਹੀਂ, ਤੈਨੂੰ ਮੈਂ ਕੀ ਠਹਿਰਾਇਆ ਆ? ਸਿਰ ਠਹਿਰਾਇਆ ਆ। ਔਰ ਸਿਰ ਹਮੇਸ਼ਾ ਉੱਪਰ ਹੁੰਦਾ ਆ। ਪਰਮੇਸ਼ਰ ਨੇ ਸਾਨੂੰ ਸਿਰ ਠਹਿਰਾਇਆ ਆ, ਜਿੱਤੇ ਹੋਏ ਠਹਿਰਾਇਆ ਆ। ਇੱਕ ਅਦਨ ਦੇ ਬਾਗ ਦੇ ਵਿੱਚ ਜਦੋਂ ਆਦਮ ਬਣਾਇਆ ਗਿਆ, ਸਭ ਕੁਝ ਉਹਨੂੰ ਸੌਂਪਿਆ ਗਿਆ ਕਿ ਦੇਖ, ਇਹ ਪੂਰੇ ਅਦਨ ਬਾਗ ਦੇ ਵਿੱਚ ਮੈਂ ਤੈਨੂੰ ਰਾਜਾ ਠਹਿਰਾਇਆ ਆ। ਔਰ ਰਾਜਾ ਉਹਨੂੰ ਹੀ ਠਹਿਰਾਉਂਦਾ ਹੈ ਜਿਹਦੇ ਤੇ ਉਹਨੂੰ ਈਮਾਨ ਹੋਵੇ, ਜਿਹਦੇ ਤੇ ਵਿਸ਼ਵਾਸ ਹੋਵੇ। ਔਰ ਅਸੀਂ ਵੀ ਪਰਮੇਸ਼ਰ ਦੇ ਧੀਆਂ ਤੇ ਪੁੱਤਰ ਹਾਂ। ਪਰਮੇਸ਼ਰ ਨੂੰ ਸਾਡੇ ਤੇ ਈਮਾਨ ਆ। ਸਭ ਬੋਲੋ ਹਾਲੇਲੂਇਆ, ਹਾਲੇਲੂਇਆ। ਪਰਮੇਸ਼ਰ ਨੇ ਸਾਨੂੰ ਅਧਿਕਾਰ ਦਿੱਤੇ ਆ। ਪਰਮੇਸ਼ਰ ਨੇ ਸਾਨੂੰ ਅਧਿਕਾਰ ਦਿੱਤੇ ਆ। ਪਰਮੇਸ਼ਰ ਨੇ ਸਾਨੂੰ ਗਲ ਨਾਲ ਲਾਇਆ, ਆਪਣਾ ਬਣਾਇਆ ਹੈ। ਪਰ ਅਸੀਂ ਪਰਮੇਸ਼ਰ ਦੇ ਵਚਨਾਂ ਨੂੰ ਪੂਰੇ ਕਰਨਾ ਆ। ਅਸੀਂ ਛੇ ਵਚਨ, ਛੇ ਪੁਆਇੰਟ ਪੜ੍ਹੇ ਆ, ਅਸੀਂ ਆਪਣੇ ਦਿਲ ਦੇ ਵਿੱਚ ਰੱਖਣੇ ਆ। ਇਹਨਾਂ ਵਚਨਾਂ ਦੁਆਰਾ ਪਰਮੇਸ਼ਰ ਤੁਹਾਨੂੰ ਆਸ਼ੀਸ਼ ਔਰ ਬਰਕਤ ਦੇ। ਪੜ੍ਹੇ ਗਏ ਵਚਨ ਲਈ ਪ੍ਰਾਰਥਨਾ ਅਸੀਂ ਭੈਣ ਗੁਰਮੀਤ ਨਾਲ ਕਰਦੇ ਹਾਂ।